ਹਾਂ, ਮੈਨੂੰ ਪਤਾ ਤੂੰ ਜਿੱਥੇ ਇਹਦਾ ਤੂੰ ਬੋਲ ਪਈ, ਮੈਂ ਵੀ ਤੇਰਾ ਮੁੰਡਾ, ਮੈਂ ਤੇਰੀਆਂ ਅੱਖਾਂ ਪਾੜ ਲਈਆਂ ਸੀ, ਤੂੰ ਮੈਨੂੰ ਕਹਿਣ ਨੂੰ ਫਿਰਦੀ
ਯਾਰ ਮੇਨ ਮੁੱਦਾ ਮਾਮੇ ਦਾ ਜਨਮ ਦਿਨ ਆ।
ਮੇਰੇ ਭਰਾ ਨੂੰ ਤਾਂ ਬਹੁਤ ਕੁਛ ਕਹਿ।
ਸੀ, ਮੈਂ ਅੱਖਾਂ ਹੀ ਪਾੜ ਲਈਆਂ।
ਤੂੰ ਆਪਣਾ ਮੁਖਾ ਸਾਡੀਆਂ ਗੱਲਾਂ ਛੱਡ।
ਚੱਲ ਠੀਕ ਆ, ਕੇਕ ਕੱਟਣਾ ਉਹਦਾ ਗਲੈਰੀ ਇਹਦਾ, ਕੇਕ ਕੱਟਣਾ ਗਲੈਰੀ ਇਹਦਾ ਜਾਂ ਨਹੀਂ
ਕੀ? ਮੇਰੇ ਭਰਾ ਦਾ ਜਨਮ ਦਿਨ ਆ, ਤੂੰ ਹੋਰ ਸਾਰਿਆਂ ਦੇ ਕੱਟਦਾ, ਉਹਦਾ ਨਹੀਂ।
ਕੱਟਣਾ ਜਾਂ ਨਹੀਂ?
ਮੈਂ
ਹਾਂ, ਕੱਟਣਾ ਆ।
ਚੱਲ ਆਇਆ, ਮੈਂ ਕੁੰਡਾ ਲਾ ਹੀ ਲਿਆਈ ਕੇਕ ਲੈ ਕੇ।
ਨਾ ਰਹਿਣ ਦੇ ਭਰਾਵਾ,
ਉਹ ਨਹੀਂ ਨਹੀਂ, ਆ ਗਿਆ ਹੀ ਕੇਕ ਲੈ ਕੇ। ਉਹ ਨਹੀਂ, ਛੱਡ ਕਿਤੇ ਨਹੀਂ, ਉਹ ਨਹੀਂ, ਉਹ ਲੈ ਲੈ
ਉਹ ਨਹੀਂ ਆਇਆ, ਉਹ ਨਹੀਂ ਆਇਆ।
ਉਹ ਕਿਤੇ ਦੋ ਸੌ ਰੁਪਈਆ ਹੀ ਆ, ਲੱਗ ਜੂਗਾ।
ਪਾਈਆ ਲੈ। ਉਹ ਆ ਦੋ ਆਂਡੇ ਟ੍ਰੇਲਰ ਦੇ ਫਸਟ ਕਲਾਸ, ਇੱਕ ਪਾਈਆ ਲੈ ਲਿਆ, ਉਹਦਾ ਬਰਥਡੇ ਗਿਫਟ ਬਣਾ ਹੋ ਜਾਣਾ।
ਰਹਿਣ ਦੇ ਤੂੰ।
ਨਹੀਂ ਨਹੀਂ, ਚੱਲ ਆ ਫਿਰ।
ਉਹ ਨਹੀਂ ਨਹੀਂ, ਉਰੇ ਆ।
ਲੋਕੀ ਪ੍ਰੈਸ ਉੱਥੇ ਕਰਦੇ, ਕਿਚਨ 'ਚ ਹੀ ਲਾਈ ਦੇ।
ਨਹੀਂ ਨਹੀਂ, ਰਹਿਣ ਦੇ, ਰਹਿਣ ਦੇ। ਉਹ ਨਹੀਂ, ਉਹ ਗੋਪੀ, ਉਹ ਗੋਪੀ, ਰਹਿਣ ਦੇ, ਰਹਿਣ ਦੇ।
ਵਾਈ?
ਉਹ ਨਹੀਂ ਨਹੀਂ, ਉਹ ਨਹੀਂ, ਤੂੰ ਤੂੰ ਜਾ, ਨਹੀਂ ਜਾਣਦੇ।
ਉਹ ਨਹੀਂ ਰਹਿਣਾ। ਉਹ ਮੋੜਿਆ ਮੋੜਿਆ, ਰਹਿਣ ਦੇ। ਉਹ ਨਹੀਂ, ਇਹ ਕਹੇ ਤੇ ਨਹੀਂ ਮਨਾਈਦਾ ਹੁੰਦਾ।
ਉਹ ਨਹੀਂ,
ਕਿਉਂ?
ਆਪ ਆਪਣੇ ਆਪ ਤੇ ਸਾਜ ਦਾ।
ਉਹ ਨਹੀਂ ਜਾਣਦੇ।
ਜੇ ਤੈਨੂੰ ਚਾਅ ਹੁੰਦਾ ਨਾ, ਮੇਰੇ ਤੋਂ ਕਹਾਉਂਦਾ ਨਾ।
ਉਹ ਸਾਨੂੰ ਚੇਤਾ ਹੀ ਨਹੀਂ ਹੁੰਦਾ, ਆਪਣੇ ਕੰਮ ਹੀ ਉਲਝੇ ਆ।
ਦਾ ਮੈਂ ਹੁਣ ਉਹਦੀ ਸਟੋਪ ਦੀ ਪੈਨ ਇੱਥੇ ਨਾਂ ਲਿਖ ਲਵਾਂ।
ਨਾ ਕਿ ਤੂੰ ਆਪ ਲਿਆ ਕੇ ਤੂੰ ਮੈਨੂੰ ਖੁਸ਼ੀ ਦਿੰਦਾ, ਮੰਮੀ ਅੱਜ ਤੁਹਾਡੇ ਬ੍ਰਦਰ ਦਾ ਜਨਮ ਦਿਨ ਵਾ, ਆ ਚੱਕੋ ਤੁਸੀਂ ਕੇਕ, ਤੁਹਾਨੂੰ ਹੈਪੀ
ਨਾ,
ਉਹ ਮੈਨੂੰ ਪਹਿਲੇ ਦਿਨ ਤੋਂ, ਮੇਰੀ ਗੱਲ ਸੁਣ, ਮੈਨੂੰ ਜਦ ਜਦੋਂ
ਬਰਥਡੇ ਟੂ ਯੂ।
ਉਹਨੇ ਕਦੀ ਆਪਣਾ ਨਹੀਂ ਕੇਕ ਕੱਟ ਕੇ ਦੇਖਿਆ।
ਨਾ ਸਵੇਰੇ ਦਿਨ ਚੜਿਆ, ਸਵੇਰੇ
ਇੰਨਾ ਸ਼ੁਕਰ ਕਰੋ ਮਾਮੇ ਦਾ ਚੇਤਾ ਉਹਨੂੰ ਜਨਮ ਦਿਨ।
ਜਦੋਂ ਸਵੇਰੇ ਹੈ ਨਾ ਦਿਨ ਚੜਿਆ, ਜਦੋਂ ਚੜਿਆ ਪਹਿਲੇ ਕੋਈ ਬੁਰੀ ਜੀ ਕੋਈ ਗੱਲਬਾਤ ਜੇ ਸੁਣੀ
ਦਿਨ ਬਕ ਬਕਾ ਜਿਹਾ ਲੱਗੇ। ਹਾਂ,
ਮੈਂ ਜੁੱਤੀ ਲਾ ਲੈਣੀ ਆ ਤੇਰੇ ਵੀ
ਹੈਨਾ, ਫੇਰ ਗੱਲ
ਲੱਗਦਾ
ਨਾਸਾਂ ਤੇ।
ਸੁਣ ਲਾ, ਗੱਲ ਸੁਣ ਲਾ, ਸਾਰੀ ਦਿਹਾੜੀ ਆਪਣੀ ਉੱਥੇ ਲੱਗ ਗਈ ਹੈਨਾ, ਕੋਈ ਗੱਲ ਨਹੀਂ ਬਣੀ, ਕੋਈ ਕੰਮ ਨਹੀਂ ਬਣਿਆ।
ਹੂੰ।
ਫੇਰ ਆ ਕੇ ਡੈਡੀ ਕਹਿੰਦਾ ਧਾਰਾਂ ਚੋਂ ਸਵੇਰੇ ਚੋਈਆਂ ਨਹੀਂ, ਉਹ ਚੋਈਆਂ, ਫੇਰ ਪੱਠੇ ਪਾ ਦਾ ਲਿਆਂਦਾ, ਸਾਰਾ ਗੋ ਗੋਹਾ ਕੂੜਾ ਕਿਤਾ ਮੈਂ ਬੜੇ ਚੱਕ ਤੇ ਮੈਂ
ਪੱਠੇ ਪੁੱਠੇ ਦਾ ਕਿਆ ਮਤਲਬ, ਮਾਨਸਾ ਵੱਢ ਕੇ ਗਿਆ ਸੀ।
What you mean Mansa?
ਲਿਆਂਦਾ। ਯਾਨੀ ਮਤਲਬ ਇੰਨਾ ਭੈੜਾ ਦਿਨ ਚੜਿਆ, ਅੱਜ ਪਤਾ ਲੱਗਾ ਕਿ ਇਹ ਭੈ- ਮਾਮੇ ਦਾ ਜਨਮ ਦਿਨ ਸੀ।
ਆ ਗਿਆ ਵਿਸ਼ ਆਈ, ਵਿਸ਼ ਆਈ ਕੋਈ।
ਵਿਸ਼ ਨਹੀਂ ਆਈ। ਹੈਲੋ, ਚੱਕ ਲਾ ਲਈ ਜਾਂਦਾ। ਇਹ ਅੰਮਾ, ਮਾਰ ਹਾਕ ਮੰਮੀ ਨੂੰ।
ਮੈਂ ਕਿਹਾ ਮਾਮੇ ਦਾ ਜਨਮ ਦਿਨ ਆ, ਕੇਕ ਕੂਕ ਲਿਆ ਲੱਗਦਾ ਗੋਪੀ।
ਕੌਣ?
ਹੋਰ ਇੱਥੇ ਕਿਹਨੇ ਲੈ ਕੇ ਆਉਣਾ? ਇੱਕੋ ਇੱਕ ਤਾਂ ਹੈ ਜਿਹੜਾ ਭਾਂਜਾ ਪਿਆਰ ਕਰਦਾ।
ਹੋਰ ਉਹਦੇ ਲਈ ਕਿਹਦੇ ਲਿਆਉਣਾ? ਆ ਜਾਓ, ਕੇਕ ਕੱਟੀਏ। ਆ ਤੇਰੇ
ਨਾ ਲਿਆਊਗਾ।
ਜਨਮ ਦਿਨ ਮਾਮੇ ਦਾ ਅੱਜ।
ਉਹ ਸੱਚੀ ਧਰਮ ਨਾਲ ਕਸਮ ਖਾ ਦੇ, ਜਿੱਦਣ ਪਤਾ ਲੱਗਾ ਜਿਉਣੇ ਮੋੜ ਦਾ ਜਨਮ ਦਿਨ ਆ, ਨਾਲੇ ਅਸੀਂ ਤੇਰੇ ਭਰਾ ਲਈ ਕੇਕ ਲਿਆਏ ਆ। ਆ ਜਾ। ਉਹ ਸੱਚੀ ਕਹਿਣਾ,
ਇਹ ਪੱਲਿਓਂ ਲਿਆਂਦਾ ਕਿ ਘਰੋਂ ਪੈਸੇ ਤੇ ਗਿਆ ਸੀ?
ਉਹ ਮਾਮੇ ਦਾ ਮੇਰੇ ਨਾਲ ਉਹ ਟੇਬਲ ਜਿੱਦਾਂ ਦਾ ਉਹ ਹੈਗਾ, ਉਹ ਚੱਲਾ ਸੀ ਜਨਮ ਦਿਨ ਦੀ ਜਗ੍ਹਾ ਮਰਨ ਮਰਨ ਦਿਨ, ਉਹਦਾ ਮਰਨ ਦਿਨ ਹੋਣ ਲੱਗਾ ਜਨਮ ਦਿਨ ਦੀ।
ਉਹ ਕਿਤੇ ਟੇਬਲ ਤੇ ਰੱਖ, ਗੋਹੇ ਤੇ ਰੱਖੀ ਜਾਂਦਾ। ਨਹੀਂ ਮਾਮਾ ਡਿੱਗਣ ਥੱਲੇ।
ਥੱਲੇ ਕੰਮ ਨਾ ਬੋਲ,
ਏਦਾਂ ਨਾ ਸੈੱਟ
ਨਹੀਂ ਨਹੀਂ ਨਹੀਂ, ਕਟਰਾ ਉਹ ਨਾ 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 ਨਾ, ਆ ਫੜੀ ਧਰਮ ਨਾਲ, ਇਹ ਇਹ ਲੈ, ਇਹ
ਇੱਥੇ ਨਹੀਂ ਰੱਖਣਾ, ਉੱਥੇ ਰੱਖ ਕੇ ਰੱਖਣਾ।
ਇਹ ਫੜਾ।
ਇਦਾਂ ਨਹੀਂ ਫੜੀ, ਇਹਨੂੰ ਫੜ ਫੜ ਧਰਮ ਨਾਲ। ਓਏ ਅੰਮਾ ਦਾਤ
ਕੋਈ ਮੋਟੀ ਜਿਹੀ ਸੋਟੀ ਲੱਭੋ ਕੋਈ, ਇਹਦੇ ਨਾਲ ਕੀ ਬਣਨਾ।
ਉੱਥੇ ਰੱਖ, ਉੱਥੇ ਰੱਖ।
ਮਗਰ ਦਾਦੇ ਨੇ ਨੇ
ਗੋਹੇ ਨਹੀਂ, ਗੋਹੇ ਚ ਗੋਹੇ ਮੈਂ ਨਹੀਂ, ਮੈਂ ਤੂੰ ਨਾ ਹੀ ਕੱਟ ਇਹਦੇ ਨਾਲ।
ਓਏ ਉਹਦਾ ਅੱਜ ਹੀ ਜਨਮ ਦਿਨ ਆ ਜੂੜਿਆ। ਨਹੀਂ
ਉਹ ਮੇਰੇ ਲੱਗੀ।
ਤੂੰ ਨਾ ਨਹੀਂ, ਰਹਿਣ ਦੇ ਤੂੰ, ਤੂੰ ਰਹਿ।
ਓ ਯਾਰ, ਓ ਫੇਰ ਨਹੀਂ ਮੇਰੇ ਘਰ
ਨਹੀਂ, ਮੈਂ ਕੱਟਣਾ ਹੀ ਨਹੀਂ ਦੇਣਾ, ਮੈਂ ਨਹੀਂ ਕੱਟਣ ਦੇਣਾ, ਰਹਿਣ ਨਹੀਂ, ਰਹਿਣ ਦੇ
ਨਹੀਂ।
ਉਹ ਅੱਖ ਮੂੰਹ 'ਚ ਵੱਜੂ ਕਿਸੇ ਦੇ, ਕੋਈ ਮਾੜਾ ਕੋਈ ਤਰਸ ਕਰੋ।
ਟੁੱਟ ਸੈਟ।
ਸਾਜੇ ਨਾ, ਰਹਿਣ ਦੇ, ਮੈਂ ਨਹੀਂ ਕੱਟਣ ਦੇਣਾ।
ਕਿਉਂ ਨਹੀਂ ਕੱਟਣ ਦੇਣਾ?
जीता था किसके लिए,
ਨਾ ਗੋਹੇ ਦੇ ਕੱਟਣਾ ਆ, ਕੀ ਗੱਲ ਮੇਰੇ ਭਰਾ ਦੀ ਕੋਈ ਅਹਿਮੀਅਤ ਹੈ ਨਹੀਂ?
ਫਿਰ ਮੈਂ ਕੱਟਦਾ ਆ, ਫਿਰ ਮੈਂ ਕੱਟਦਾ ਪਿਆ, ਉਹਨੂੰ ਕਹੋ
तेरे लिए मरता
ਗੋਪੀ,
ਜ਼ੋਰ ਨਾਲ।
था।
ਸਹੁੰ ਲੱਗੇ ਮੈਨੂੰ ਜਦੀ ਮਰਜੀ।
ਆ ਦੇ ਅਨਾਰ ਮਾਰਿਆ ਲਾ ਕੇ। वो ऐसी लड़की थी जिसे मामा प्यार करता।
ਉਹ ਉਹ
ਚੱਕ ਲਾ ਫੇਰ ਤੂੰ ਰਾਹੁਲ, ਉੱਥੇ ਚੱਲ, ਗੋਹੇ ਤੇ ਨਹੀਂ ਮੈਂ ਮਨਾਉਣ ਦੇਣਾ। ਸੁੱਖੀ ਸਾਂਦੀ ਲਾ ਪਾ ਕੇ ਮੇਰਾ ਇੱਕ ਭਰਾ ਆ।
ਦੱਸ ਕੱਦਾ ਵੇ।
ਹੋਰ ਉਹਦੀ ਹੈਕ ਤੇ ਰੱਖ ਕੇ ਕੱਟੀਏ।
ਇੱਕ ਹੀ ਆ, ਆਹੀ ਕਦੋਂ ਕਿਹਾ ਦੋ ਆ?
ਜੇ ਮਨਾਉਣੇ ਹੀ ਲੱਗੇ ਆ ਤਾਂ ਜਨਮ ਦਿਨ ਇਹਦਾ ਮਤਲਬ ਇਹ ਥੋੜੀ ਆ।
ਲੈ ਮੈਂ ਖੋਲ ਦਿੰਦਾ।
ਓ ਨਹੀਂ ਓਏ, ਹੋਰ ਹੋਰ ਉਹਦੀ ਹੱਕ ਤੇ ਰੱਖ ਕੇ ਕੱਟੀਏ।
ਨਹੀਂ ਸਾਜਨ, ਨਹੀਂ ਮਨਾਉਣਾ ਇੱਥੇ, ਨਹੀਂ ਰਾਹੁਲ, ਨਹੀਂ। ਹਾਂ, ਤਾਂ ਰਹਿਣ ਦੋ, ਮੈਂ ਹੈ ਨਹੀਂ, ਰਹਿਣ ਦੋ।
ਮੈਂ ਨੀ।
ਓਏ ਆ ਜਾ ਆ ਜਾ, ਇੱਕ ਮਿੰਟ।
ਮੈਂ ਨਹੀਂ ਆਉਣਾ ਮੈਂ ਸੌਂ
ਤੈਨੂੰ ਸੌ ਤੇਰੇ ਪ੍ਰਮਾਤਮਾ ਦੀ, ਤੈਨੂੰ ਤੇਰੇ ਆਦਮੀ ਦੀ ਸੌ, ਤੈਨੂੰ ਤੇਰੇ ਨਿਆਣਿਆਂ ਦੀ, ਤੈਨੂੰ ਤੇਰੇ ਨਿਆਣੇ ਸੌ।
ਗੋਪੀ, ਸਹੁੰ ਲੱਗੇ, ਮੈਂ ਸੱਚੀ ਕਹਿੰਦੀ ਗੋਪੀ, ਨਹੀਂ, ਮੈਂ ਨਹੀਂ, ਮੈਂ ਨਹੀਂ ਮਨਾਉਣ ਦੇਣਾ, ਨਹੀਂ ਮਨਾਉਣ ਦੇਣਾ, ਮੈਂ ਮਨਾਉਣਾ ਹੀ ਨਹੀਂ ਦੇਣਾ।
ਇੱਥੇ ਆ ਜਾ, ਆ ਜਾ, ਪੰਜਾਂ ਮਿੰਟ 'ਚ ਆ ਜਾ।
ਇੱਥੇ ਮਨਾ ਆਰਾਮ ਦਿਆ ਨਾ ਮੇਚ ਮਾਰ ਕੇ
ਜੀਤਾ ਥਾ ਤੈਨੂੰ
ਉਹ ਆ ਡਿੱਗ ਜਾਣੀ ਆ ਤੇ ਆ ਇਹਨੂੰ ਲਾ ਇਹਦੇ ਉੱਪਰ।
ਨਹੀਂ ਦੇਖਦੀ। ਆ ਜਾ, ਤੈਨੂੰ ਸੌ।
ਮੈਂ ਲ
ਇੱਕ ਮਿੰਟ, ਜੇ ਆ ਦਹਲੀਜ਼ ਤੇਰੇ ਤੇਰੇ ਸਿਰ ਦੇ ਸਾਈਂ ਦੀ।
ਪਾਥੀਆਂ ਚੱਲਣ ਲੱਗੀਆਂ।
ਉਹ ਚੱਲ ਆ ਜਾ ਫੇਰ, ਨਹੀਂ ਕੱਟਦਾ ਇੱਥੇ। ਓਏ ਆ ਜਾ, ਉਹ ਸੌ ਖੜਾ ਦੇ, ਨਹੀਂ ਕੱਟਦਾ ਇੱਥੇ।
ਉਹ ਆ ਪਹਿਲੀ ਵਾਰੀ ਮਾਮੇ ਦਾ ਜਨਮਦਿਨ ਮਨਾਉਣ ਲੱਗਾ।
ਓਏ ਆ ਜਾ, ਆ ਲੈ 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 ਲੈ, ਚੱਕ ਦਾ ਟੇਬਲ ਰੱਖਤਾ।
ਉਹ ਚੱਲ ਅੰਦਰ ਕੱਟ ਲਾ ਫੇਰ ਕੀ।
ਉਹ ਚੱਲ ਇੱਥੇ ਕਰ ਦਿੰਨੇ ਆ।
ਟੇਬਲ ਵੀ ਤਾਂ ਲਿਬੜਿਆ ਹੀ, ਬਿੱਠਾਂ ਵਾਲਾ
ਢੇਰ ਤੇ ਕੱਟਣ ਲੱਗਾ
ਕੋਈ
ਟੇਬਲ ਆ।
ਮਾਮਾ ਢੇਰੂਆ।
ਗੱਲ ਨਹੀਂ, ਇੱਥੇ ਰੱਖ ਲਾ।
ਅੱਛਾ, ਬਿੱਠਾਂ ਵਾਲਾ ਟੇਬਲ ਚੱਲ ਜੂਗਾ।
ਓ ਕੋ ਦੇ ਲਾ, ਉਹਨੇ ਕਿਹਾ, ਕਹਿੰਦਾ ਉਹਨੇ ਕਿਹਾ ਸੱਚੀ, ਕਹਿੰਦਾ ਢੇਰ ਤੇ ਕੱਟਣ ਲੱਗਾ ਮਾਮਾ ਢੇਰੂ ਆ।
ਕਿਹਨੇ? ਓ ਓ
ਛੱਜ ਤੇ ਬੋਲਣ ਛਾਣਨੀਆਂ ਵੀ ਅੱਜ ਬੋਲਣ, ਜਿਨ੍ਹਾਂ ਦੀਆਂ ਸ਼ਕਲਾਂ ਦੇ ਵਿੱਚ ਸ਼ੇਕ ਹੋਇਆ ਲੱਗਦਾ।
ਚੱਲ ਚੱਲ ਚੱਲ,
ਓਏ ਸਾਲਾ ਪਹਿਲਾਂ ਥੱਲੋਂ ਖੋਲਣਾ ਆ ਇਹ।
ਖੋਲ ਤਾਂ।
ਅੱਛਾ,
ਨਾ ਮਾਮੇ ਦੀ ਉਹਦਾ ਐਕਸ ਵਾਈਫ ਦਾ,
ਉਹ ਵੀ ਕੀ ਸਾਜਨ ਕੀ ਲਿਖਾ ਕੇ ਲਿਆ ਨਾ?
ਐਕਸ ਵਾਈਫ
ਕੁਛ ਵੀ ਨਹੀਂ ਲਿਖਾਇਆ ਨਹੀਂ ਮੈਂ ਕੋਲ।
ਹਾਂ,
ਰਿਸਪੈਕਟ ਆ ਮਾਮੇ ਲਈ ਮੇਰੇ ਦਿਲ 'ਚ।
ਰਿਸਪੈਕਟ। ਉਹ ਤੇਰਾ ਭਲਾ ਹੋਏ, ਰੁਕ ਜਾ, ਹੱਲੇ ਨੇ ਹੁਣੇ ਨਾ ਕਰਕੇ ਕੰਮ ਕਰ ਦਿਓ।
ਤੈਂ ਵਜਾਉਣਾ ਲੈ ਫਿਰ।
ਆ ਖਾਜ ਕਰੀ ਰਾਹੁਲ, ਇੱਥੇ ਕਮੜ ਜੀ ਖਾਜ ਹੁੰਦੀ, ਛੇਤੀ ਆਈ, ਛੇਤੀ ਆਈ।
ਹਾਏ ਗੰਦਾ,
ਇੱਥੇ ਕੁੰਦੀ, ਇੱਥੇ ਇੱਥੇ ਆ
ਲੈ
ਡੰਡੇ ਵੱਜੇ ਖਾ ਤਾਂ ਹੁਣ ਹੁਣੀ ਆ ਕੋਈ ਮਾਤਾ ਕਰੀ ਖਾ ਚੱਕੀ ਡੰਡਾ।
ਆ ਇੱਥੇ ਇੱਥੇ ਆ ਇੱਥੇ ਰਹਿੰਦੇ ਇਹਨਾਂ ਨੇ ਹੱਥ ਨਾ ਕਰ, ਹੱਥ ਨਾ ਕਰ, ਖੁਰਕ ਹੁੰਦੀ ਥੋੜਾ ਜਿਹਾ ਉਧਰ ਖੁਸ਼ਕੀ ਆ, ਨਹਾਤੇ ਨੂੰ ਵੀ ਐ ਸਾਲਾ ਚੌਥਾ ਦਿਨ ਆ।
ਉਹ ਤੇਰੇ
ਉਹ ਚੌਥਾ ਦਿਨ ਆ ਇਹਨੂੰ, ਸੱਚੀ ਗੱਲ ਆ।
ਆ ਇੱਥੇ ਹੁੰਦੀ, ਇੱਥੇ ਹੀ ਕਰ, ਇੱਥੇ। ਆ ਹਾ ਹਾ ਹਾ, ਨਹੀਂ ਹੈ
ਗੋਪੀ, ਸ਼ਰਮ ਹੈਗੀ ਆ
ਹੈਗੀ ਸ਼ਰਮ?
ਨਹੀਂ।
ਓਹੋ, ਇਹਨੂੰ ਚਲੇ ਸਿੱਟੋ ਅੱਜ।
ਆ ਹਾ ਹਾ, ਇੱਥੇ ਕ ਖਾਜ ਥੋੜੀ ਜਿਹੀ, ਥੋੜੀ ਜਿਹੀ ਆਪਣੇ ਵੱਲ ਨੂੰ ਕਰ। ਇਹ ਆਹ ਇੱਥੇ ਖਾਜ ਹੁੰਦੀ। ਧਰਮ ਨਾ ਬਾਬਾ ਤੇਰਾ ਸਲੂਨ ਪਵਾਵੇ ਓਏ ਦੁਬਈ ਦੇ ਵਿੱਚ। ਥੋੜਾ ਜਿਹਾ ਥੱਲੇ ਨੂੰ ਕਰੀ, ਚਾਰ ਬੰਦੇ ਵੀ ਤੇਰੇ ਥੱਲੇ ਕੰਮ ਕਰਨ, ਦੁਬਈ ਸਲੂਨ ਸਿੱਧਾ ਤੇਰਾ।
ਕੋਈ ਸ਼ਰਮ ਕਰ ਗੋਪੀ ਏਦਾਂ ਕੋਈ। ਹਾਂ, ਕਿਹੜੇ ਡਰਾਮੇ ਕਰਦਾ ਤੂੰ?
ਆ ਹਾ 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 ਹਾ, ਤਾਂ ਨੂੰ ਕਰ, ਤਾਂ ਨੂੰ ਕਰ।
ਉਹ ਕੁੱਤੇ ਦੇ ਹੱਡਾ।
ਲੈ ਬਾਬਾ ਸੁੱਖ ਰੱਖੇ, ਕਰਨ ਔਜਲਾ ਤੇਰੇ ਤੋਂ ਹੀ ਵਾਲ ਕਟਾਉਣ ਆਇਆ ਕਰੇ। ਚੱਲ ਸ਼ਾਬਾਸ਼, ਇੰਨੀਆਂ ਸੀਸਾਂ ਦੇਤੀਆਂ ਹਨਾ। ਮੈਂ ਕਿਹਾ ਸੱਚੀ। ਇੱਕ ਮਿੰਟ,
ਜੇ ਕਿਤੇ ਮੇਰੇ ਭਰਾ ਦਾ ਬਰੀ ਕਾਲੀ ਜਨਮ ਦਿਨ ਆਈ ਗਿਆ ਤਾਂ ਤੁਸੀਂ
ਕੋ ਬੋਲੀ ਬੋਲੀ ਪਾ ਦੋ, ਬੋਲੀ ਮੈਂ ਪਾਵਾਂ।
ਪਾਉਂਗੀ।
ਚੱਕ
ਵਿਆਹ ਧਰਿਆ
ਹੈਪੀ
ਲਓ ਮਾਮਾ,
ਤੇ
ਬਰਥਡੇ ਮੇਰੇ ਭਰਾ ਨੂੰ, ਹੈਪੀ ਲੱਖੀਆਂ ਟਾਲੀਆਂ ਉਮਰਾਂ ਕਰੇ ਬਾਬਾ, ਬਾਬਾ ਉਹਦੀਆਂ ਲੱਖੀਆਂ ਟਾਲੀਆਂ ਉਮਰਾਂ ਕਰੇ, ਲੰਮੀਆਂ ਲੰਮੀਆਂ
ਜਿੱਦਾਂ ਦੀ ਉਹਦੀ ਉਮਰ ਉਹ ਕੋ ਮਰਨ ਦਾ। ਲੱਖੇ ਟਾਲੀ ਉਮਰਾਂ ਨੇ ਜਿੰਨੇ ਉਹਦੀ ਉਮਰ।
ਇਹ ਵਧਾਈ ਮੰਗਣਾ ਹੈ ਕਿ ਬਰਥਡੇ ਮਨਾਉਣਾ?
ਉਮਰਾਂ ਕਰੇ। ਹੈਂ, ਚਪੇੜ ਮਾਰਨੀ ਜੇ ਕੁਛ ਕਿਹਾ, ਜੇ ਵਾਧੂ ਕੁਛ ਬੋਲਿਆ ਮੇਰੇ ਭਰਾ ਨੂੰ, ਮੇਰੇ ਮੇਰੇ ਤੋਂ ਬੁਰਾ ਕੋਈ ਨਹੀਂ।
ਨਹੀਂ ਕਹਿਣਾ ਨੇ। ਚਲੋ ਬਾਬਾ ਸੁੱਖ ਰੱਖੇ। ਅੱਜ ਕੇਕ ਅੱਜ ਅੱਜ ਅਸੀਂ ਕੇਕ ਕੱਟਦੇ ਆਂ, ਕੱਲ ਨੂੰ ਉਹਦਾ ਸੌਤਾ ਮਗਾ ਮਨਾਵਾਂਗੇ।
ਉਹ ਤਾਂ ਪਹਿਲਾਂ ਹੀ ਪਤਾ ਤੁਹਾਡੇ ਤੋਂ ਬੁਰਾ ਕੋਈ ਹੈ ਨਹੀਂ।
ਕੀ ਕਹਿੰਦੇ ਹੁੰਦੇ ਉਹਨੂੰ?
ਕੀ ਮਨਾਵਾਂਗੇ?
ਗਲਤ ਗਿਆ ਕੁਛ ਇਹਨੇ।
ਮਾਮੇ ਵਾਲਾ ਦਾਤ ਕਿੱਥੇ ਆ?
ਉਹ ਨਹੀਂ, ਕੀ ਉਹ ਇੱਕ ਹੁੰਦਾ ਆ ਜੇ ਸ਼ਾਂਤੀ ਮਿਲਦੀ ਹੁੰਦੀ ਹੈ ਸਾਲ ਕੁ ਬਾਅਦ ਆਤਮਾ ਨੂੰ।
ਥੱਪੜ।
ਆਰਾਮ ਦਿਆ, ਮੇਰਾ ਭਰਾ ਨੂੰ ਇੱਦਾਂ ਬੋਲਦਾ ਕੁੱਤੇ ਦਿਆ ਹੱਡਾ।
ਹਾਂ ਚੱਲ ਕੱਟ ਦੇ।
ਹਾਂ
ਮੇਰੇ ਆਸ ਸਾਰਾ ਜਿਹੜੀ ਤੇਰੀ ਦੁਕਾਨ ਮੂਹਰੇ ਹੈਗੀ ਉਹ ਵੀ ਅਸੀਂ ਚੁਕਾ ਦੇਣੀ ਆ। ਇੱਕ ਮਿੰਟ,
ਹੁਣ ਮਨਾ
ਮਨਾ ਨਾ ਹੋਇਆ ਇੱਕ ਤਾਂ।
ਨਹੀਂ ਹੁਣ ਕੇਕ
ਮੈਨੂੰ
ਆ ਮੈਂ ਸਟ੍ਰਾਬੇਰੀ ਖਾਣਾ ਚਾਹੁੰਦਾ ਉੱਪਰਲੀ।
ਕੱਟਣਾ ਕਿਦਾਂ? ਅਰੇ ਉਹ ਜੂਠਾ ਕਰ ਦੋ ਮਾਮਾ ਮੇਰਾ ਪਹਿਲੇ ਹੀ ਮਾਰ ਮਾਰ ਤੁਹਾਡੇ ਮੈਂ ਥੱਪੜ ਬੂਥਾ ਭੰਨ ਦੇਣਾ। ਤੇਰੇ ਵਰਗਾ ਮੈਂ ਢੇਰ ਚੱਕਣ ਲਾਇਆ ਹੁੰਦਾ ਗਰਮੀਆਂ ਨੂੰ।
ਚੱਲ ਉਹ ਚੱਲ ਕੱਟ ਦੇ।
ਹਾਂ ਫੇ ਸਾਰੀ ਦਿਹਾੜੀ ਢੋ ਕੇ ਸ਼ਾਮ ਨੂੰ ਕਹਿ ਦਿੰਦਾ ਭਾਈ ਚਾਹ ਹੀ ਉੱਪਰ ਦੀ ਕਰ ਦਿੰਦੇ।
ਮੈਂ ਫੇਵਰੇਟ ਲਿਆ ਕੇਕ।
ਮੈਂ ਫੇਵਰੇਟ ਉਹੀ ਚਾਕਲੇਟ ਫੇਵਰੇਟ ਲੈ ਆਂਦੀ। ਨਹੀਂ ਹੁਣ ਇਹ ਤੁਸੀਂ ਮਾਮੇ ਦਾ ਪੁੱਛ।
ਤੇ ਮਾਮੇ ਦੀ ਫੇਵਰਟ ਲਿਆਉਂਦਾ, ਤੂੰ
ਹਾਂ
ਸਾਨੂੰ ਪਤਾ ਹੀ
ਆਪਣੀ ਫੇਵਰਟ
ਉਹਦੀਆਂ ਫੇਵਰੇਟ
ਨਹੀਂ।
ਕਿਉਂ ਲਿਆਉਂਦਾ?
ਆ, ਜਿੱਦਣ ਉਹਦਾ ਨਾ ਭੋਗ ਪਿਆ ਜੱਟ ਜਲੇਬੀਆਂ ਚਲਾਓ।
ਓਏ ਭੋਗ ਭੋਗ ਪਿਆ ਦਾ ਕੀ ਭੋਗ ਪਿਆ ਦਾ ਕੀ ਮਤਲਬ?
ਭੋਗ ਪਿਆ।
ਗੋਪੀ ਗਲਤ ਨਾ ਬੋਲ ਮੇਰੇ ਭਰਾ ਨੂੰ।
ਲੈ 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 ਗਲਤ ਨਹੀਂ,
ਸੁੱਖੀ ਸਾਂਦੀ ਲਾ ਪਾ ਕੇ ਮੈਂ ਉਹਦੀਆਂ ਅਰਦਾਸਾਂ ਕਰਦੀ ਆ।
ਨਹੀਂ ਲੈ ਇਹ ਗੱਲ ਆ, ਮੇਰੇ ਮਾਮੇ ਨੂੰ ਬਲੈਕ ਚਾਕਲੇਟ ਫੇਵਰੇਟ ਨਹੀਂ ਹੈਗਾ। ਜਿੱਦਣ ਉਹ ਪੂਰਾ ਹੋਇਆ ਜੱਟ ਉਹਦੇ ਭੋਗ ਤੇ ਜਲੇਬੀਆਂ ਚਲਾਓ ਜਵਾਨ ਕਾਕੂ।
ਮੇਰਾ ਭਰਾ ਕਾਤੇ ਪੂਰਾ ਹੋਵੇ, ਕਾਤੇ ਹੋਵੇ ਪੂਰਾ, ਲੱਖੀ ਟਾਲੀ ਉਮਰ ਹੋਵੇ ਉਹਦੀ।
ਉਹ ਮਤਲਬ
ਖਬਰਦਾਰ ਜੇ ਮੇਰੇ ਭਰਾ ਨੂੰ ਕੋਈ ਲਫ਼ਜ਼ ਪੁੱਠਾ ਸਿੱਧਾ ਬੋਲਿਆ, ਤੈਨੂੰ ਮੈਂ ਦੱਸਾਂ।
ਜਿੱਦਾਂ ਸਾਲ ਪੂਰਾ ਕਰਕੇ ਲਾਸਟ ਡੇ ਹੁੰਦਾ ਉਦਣ ਆਪਾਂ ਉਹਦਾ ਲਾਸਟ ਡੇ ਮਨਾ ਲੈਣਾ।
ਐਵੇਂ
ਇਦਾਂ ਕਿੱਦਾਂ ਬੋਲੀ ਜਾਂਦਾ ਇਹ?
ਸਾਲ ਪੂਰਾ ਹੋ ਗਿਆ ਮਤਲਬ ਪੂਰਾ ਹੋ ਗਿਆ ਉਹਦਾ ਉਹ ਵਾਲਾ ਸਾਲ।
ਨਹੀਂ ਤੂੰ ਬੋਲਦਾ ਕਿੱਦਾਂ?
ਜਲੇਬੀ ਚਲਾਉ ਵਿਦ ਰਾਇਤਾ, ਉਹ ਬਹੁਤ ਲਾਈਕ ਕਰਦਾ ਸੀ। ਇਹ ਸੱਚੀ ਗੱਲ
ਲੈ ਕਰਦੇ ਦਾ ਕੀ ਮਤਲਬ? ਲਾਈਕ ਕਰਦਾ ਸੀ, ਸੀ ਦਾ ਕੀ ਮਤਲਬ?
ਸੀ, ਮਤਲਬ ਹੈਗਾ ਲਾਈਕ ਕਰਦਾ ਹੈ।
ਕਰਦਾ ਆ, ਏਦਾਂ ਕਰ ਕਰਦਾ ਆ।
ਹੁਣ ਕੇਕ ਕੱਟਣਾ ਕਿ ਪਹਿਲਾਂ ਉਹਨੂੰ ਰੋਣਾ?
ਮੈਂ ਹਾਏ ਓ
ਹਾਂ ਹਾਂ
ਨਹੀਂ ਕੇਕ ਕੱਟਣਾ ਕਿ ਰੋਣਾ? ਪਹਿਲਾਂ ਰੋ ਲਓ ਫੇਰ ਕੇਕ ਕੱਟ ਲਓ।
ਰੋਣਾ ਕਾਹਤੇ?
ਜਿੱਦਾਂ ਦੇ ਤੁਹਾਡੇ ਲੱਛਣ ਆ ਉਹਨੂੰ ਚਾਹ ਦਾ ਕੱਪ ਨਹੀਂ ਪੁੱਛਦੇ ਆਏ ਨੂੰ।
ਭੈਣਾਂ ਭਰਾਵਾਂ ਦੀਆਂ ਸੁੱਖਾਂ ਮਨਾਉਂਦੀਆਂ।
ਅੱਛਾ ਤੇ ਕੱਲ ਤਾਂ ਕਹਿੰਦੀ ਸੀ
ਆ ਲੱਗੇ ਤਾਂ ਹੈ ਮੈਨੂੰ।
ਹਾਂ ਤੂੰ
ਮੇਰੇ ਵੱਲੋਂ ਮਰ ਜਵੇ ਜੋ ਮਰਜ਼ੀ ਹੋਵੇ, ਆਹ ਅੱਗ ਲਾਉਣਾ ਤਾਂ ਕਿਹਾ।
ਭੈਣਾਂ ਗੁੱਸੇ 'ਚ ਬਹੁਤ ਕੁਛ ਕਹਿੰਦੀ ਆ।
ਸਵੇਰੇ ਆਨੇ ਸਾਰੇ ਰਿਸ਼ਤੇਦਾਰ ਫਰੋਲ ਤੇ ਕਹਿੰਦੀ ਕੇਕ ਕੱਟਣਾ।
ਉਹ ਯਾਰ ਪੈਸੇ ਲੱਗੇ ਆ ਕੇਕ ਤੇ,
ਤੇ ਤੈਨੂੰ ਮੈਂ ਕੇਕ ਲਿਆਉਣ ਨੂੰ ਕਿਹਾ ਵੀ ਨਹੀਂ ਸੀ, ਤੂੰ ਆਪਣੀ ਮਰਜ਼ੀ ਨਾਲ ਕੇਕ ਲੈ ਕੇ ਆਇਆ। ਲੈ ਆਇਆ, ਠੀਕ ਆ, ਮੇਰੇ ਭਰਾ ਦਾ ਜਨਮ ਦਿਨ ਆ, ਉਹਦੇ ਲਈ ਕੋਈ ਗਿਫਟ ਵੀ ਲੈ ਕੇ ਆਉਂਦਾ, ਉਹਨੂੰ ਸੱਦਦਾ ਇੱਥੇ, ਸੱਦ ਕੇ ਕੇਕ ਕੱਟਦਾ।
ਸੋਲਾਂ ਹਜ਼ਾਰ ਰੁਪਈਆ ਵੀ ਖਰਚ ਜਾਂਦਾ ਤੇ ਨਾਲੇ ਗੱਲਾਂ ਸੁਣੀਆਂ।
ਤੇਰਾ ਭਲਾ ਹੋ ਜੇ ਕੇਕ ਦਾ।
ਮਾ ਮੇਰੀ ਫੇਵਰੇਟ ਦਾਰੂ ਕਿਹੜੀ ਆ?
ਮੈਨੂੰ ਕੀ ਪਤਾ?
ਸੰਤਰ।
ਸੰਤ
ਮੈਂ ਚਪੇੜ ਮਾਰੂ।
ਉਹ ਆ ਪਹਿਲਾਂ ਹੀ ਖਾਈ ਜਾਂਦਾ ਯਾਰ, ਆ
ਓਏ
ਮੈਂ ਖਾਂਦਾ
ਕੀ ਗੱਲ ਆ?
ਆ ਕੀ ਮਸਲਾ ਆ?
ਹਾਂ ਹਾਂ ਗਾ
ਉਹ ਮੈਂ ਖਾਣਾ ਸੀ ਸਾਲਾ ਪਹਿਲਾਂ ਖਾਣੀ ਸੀ
ਗੱਲ ਗਲਤ ਵਾ
ਖਾ ਸਕਦਾ ਤੂੰ ਨਹੀਂ ਖਾ ਸਕਦਾ।
ਨਾ।
ਨਾ।
ਆ ਕੀ ਗੱਲ ਹੋਈ?
ਆ ਕੇਕ ਕੱਟਣ ਤੋਂ ਪਹਿਲੇ ਕਾਹਤੇ ਚੱਕ ਚੱਕ ਵਿੱਚੋਂ ਖਾਈ ਜਾਂਦਾ ਆ?
ਪਹਿਲਾਂ ਮਾਮੇ ਨੂੰ ਖਿਲਾ ਕੇ ਆਉਣਾ ਸੀ ਜਾ
ਲੈ
ਨਾ
ਕੇ।
ਬੀੜੀਆਂ ਪੀ ਪੀ ਉਹਦਾ ਮੂੰਹ ਦਾ ਸ਼ਾਨ ਨਹੀਂ ਬਣੀ ਪਈ ਇਹਦੇ ਤੇ ਝੂਠਾ ਕੇਕ ਨਹੀਂ ਉਹਦਾ।
ਮੇਰਾ ਭਰਾ ਨਹੀਂ ਪੀਂਦਾ, ਮੇਰਾ ਭਰਾ ਨਹੀਂ ਬੀੜੀਆਂ ਪੀਂਦਾ।
ਕੀ ਸਬੂਤ ਆ? ਕੀ ਸਬੂਤ ਆ?
ਹੋਰ ਕੀ ਪੀਂਦਾ?
ਹਾਂ ਮੇਰਾ ਨਹੀਂ ਭਰਾ ਪੀਂਦਾ, ਤੈਨੂੰ ਮੈਂ ਦੱਸ ਦਿੰਦੀ।
ਸੰਤਰਾ ਰਸਪਰੀ।
ਮੇਰਾ ਭਰਾ ਐਵੇਂ
ਇਹਨੇ ਮੇਰੇ ਤੋਂ ਖਾ ਲੈਣੀ ਆ, ਮੈਂ ਤੈਨੂੰ ਦੱਸ ਦਿੰਦੀ ਆ।
ਜ਼ਿਆਦਾ ਵੱਜੇ ਵੀ ਫੇਰ
ਐਦਾਂ ਨਾ ਜਦੋਂ ਪਾਥੀ ਪੱਥੀ ਹੁੰਦੀ ਹੈ ਤੇ ਕੁੱਤਾ ਆ ਕੇ ਉੱਤੇ ਪੈਰ ਮਾਰ ਜਵੇ। ਨਹੀਂ, ਸ਼ਕਲ ਹੈ ਥੋੜੀ ਜਿਹੀ ਉਦਾਂ ਦੀ।
ਵਾਲ ਵੀ ਲਾਲ ਜਿਹੇ ਕਰਾਏ।
ਹਾਂ, ਉਹ ਮੈਂ ਉਧਰ ਆ ਦੇ।
ਓਏ ਇੱਥੇ ਮੈਂ ਚੱਲੀ ਫੇ ਇੱਥੇ।
ਉਹ ਨਹੀਂ, ਉਹ ਇੱਥੇ ਨਹੀਂ, ਉਧਰ
ਮੈਂ ਜੇ ਤਾਂ
ਇੱਕ ਤਾਂ
ਤਮੀਜ਼ ਨਾਲ ਸਹੁੰ ਲੱਗੇ ਕੱਟਣਾ।
ਕੱਟਣਾ ਨਹੀਂ, ਜੇ ਤਾਂ ਕੱਟਣਾ ਇੱਥੇ ਰੱਖ ਕੇ ਕੱਟ ਲੈ, ਨਹੀਂ ਤਾਂ ਮੈਂ ਚੱਕ ਕੇ ਬਾਹਰ ਮਾਰਨਾ,
ਓਏ ਆ ਰਹੇ ਪਹਿਲਾਂ ਮੇਰੀ ਗੱਲ ਸੁਣ, ਮਾਮਾ
ਪੈਸੇ ਲੱਗੇ ਆ, ਪੈਸੇ
ਵਿੱਚੇ ਤੈਨੂੰ ਮਾਰਨਾ।
ਡੈਡੀ ਕਹਿੰਦਾ ਪਰਸੋਂ ਮਾਮਾ ਆਇਆ ਸੀ, ਪਹਿਲਾਂ ਸਾਰੇ ਘਰ ਚ ਕੇਕ ਘੁਮਾ ਲਈਏ ਹਨਾ।
ਲੱਗੇ ਆ।
ਮਾਮਾ ਆਇਆ ਸੀ,
ਕਹਿਣ ਦਾ ਮਤਲਬ ਕੀ ਆ? ਕਹਿਣ ਦਾ ਮਤਲਬ ਕੀ ਆ ਤੇਰੇ?
ਉਹ ਮਤਲਬ ਉਹ ਵਾਲਾ ਨਹੀਂ ਘੁਮਾਉਣਾ, ਇਹ ਵਾਲਾ ਕੇਕ ਘੁਮਾ ਦਈਏ ਸਾਰੇ ਘਰ ਚ।
ਕਿਉਂ ਕੋਈ ਕੇਕ ਕਮਾਉਂਦਾ ਹੁੰਦਾ?
ਉਹ ਫੇ ਕੀ ਘੁਮਾਉਂਦੇ ਹੁੰਦੇ ਆ?
ਹਾਏ
ਓਏ ਉਹ ਵਾਲਾ ਨਹੀਂ,
ਕੁੱਤਾ ਘਮਾਉਂਦੇ ਹੁੰਦੇ ਕਹਿਣ ਲੱਗਾ ਸੀ।
ਮੈਨੂੰ ਪਤਾ ਹੈ ਕੀ ਕਹਿੰਦਾ ਹੈ ਕੁੱਤੇ ਦਾ ਹੱਡ।
ਨਹੀਂ ਨਹੀਂ, ਮੇਰੀ ਗੱਲ ਸੁਣ ਧਰਮ ਨਾਲ, ਆ ਜਾ ਉਧਰ ਪਸ਼ੂਆਂ ਵੱਲ ਚੱਲਦੇ ਆ, ਉਹਨਾਂ ਨੂੰ ਦਿਖਾ ਦਈਏ ਅੱਜ ਮਾਮੇ ਸਾਡੇ ਦਾ।
ਜੇ ਕੱਟਣਾ ਦਾ ਕੱਟ ਲਾ, ਮੈਂ ਕੰਮ ਕਰਨੇ ਆ ਕਈ,
ਓਏ ਆਹੀ ਤਾਂ ਆਪਣੇ ਜਾਨਵਰਾਂ ਦਾ ਕੇਕ ਕੱਟ ਦਈਦਾ, ਇਹਦਾ ਫੇਰ ਵੀ ਮਾਮਾ
ਯਾਰ ਕਿਤੇ ਅੱਜ ਜਨਮ ਦਿਨ ਨਾ ਕਿਤੇ ਕੰਮ ਛੱਡ ਦੋ ਇੱਕ ਦਿਨ, ਫੇਰ ਕੀ ਹੋਇਆ?
ਮੈਂ ਰੋਟੀ ਪਕਾਉਣੀ ਆ, ਮੈਂ ਕੱਪੜੇ ਧੋਣੀ ਆ, ਮੈਂ ਉਹ ਦੇਖ
ਸਾਡਾ।
ਕਿਤੇ ਅੱਜ ਦਾ ਦਿਨ ਕੰਮ ਛੱਡ ਦੂੰਗੇ ਤੇ ਕੀ ਹੋ ਚੱਲਿਆ?
ਨਹੀਂ, ਮੈਂ ਕੋਮਲ ਦੇ ਨਾਲ ਫੇਰ ਤੈਨੂੰ ਪਤਾ ਮੈਂ ਕੋਮਲ ਬਿਨਾਂ ਕਰ ਕੇਕ ਨਹੀਂ, ਕੋਮਲ ਬਿਨਾਂ ਮੈਂ
ਆ ਲੈ ਕੇਕ ਦਾ ਤੂੰ ਜਲੂਸ ਕੱਢਿਆ ਪਿਆ।
ਖਾਈ ਜਾਂਦਾ ਉੱਪਰੋਂ। ਉਹ ਮਾਮੇ ਦਾ ਵਿਚਾਰੇ ਦਾ ਸ਼ਕਲੇ ਹੀ ਵਿਗਾੜ ਦਿੱਤੀ ਕੇਕ ਦੀ।
ਕੋਮਲ ਸੱਚ ਕੇ ਦੇਖ ਲਿਆ ਕੇਕ। ਇੱਕ minute. Happy birthday to you Komal, you like it my mama? No, ਸਾਲੇ ਜਾਨਵਰ ਵੀ ਨਹੀਂ ਪਸੰਦ ਕਰਦੇ ਉਹਨੂੰ।
ਜਿੱਦਾਂ ਦਾ ਤੂੰ ਆ ਉਦਾਂ ਦੇ ਤੇਰੇ ਜਾਨਵਰ ਵਾ।
ਅੱਜ ਹੈਪੀ ਬਰਥਡੇ ਦਿਨ ਸ਼ਗਨ। ਇੱਕ ਮਿੰਟ, ਇੱਕ ਮਿੰਟ, ਉਹ ਡੈਡੀ
ਗੋਪੀ ਉਹਦੀ ਭੈਣ ਜੀਂਦੀ ਬੈਠੀ ਆ ਕੇਕ ਕੱਟਣ ਨੂੰ ਆ ਦੇ।
ਉਹ ਭਾਣਜਾ ਉਹਦਾ ਬੈਠਾ ਕੇਕ ਕੱਟਣ ਨੂੰ ਡੂਡੋ ਨੂੰ।
ਉਹਦਾ ਭਰਾ, ਮੇਰਾ ਭਰਾ ਬੈਠਾ, ਤੂੰ ਮੇਰੇ ਭਰਾ ਨੂੰ ਸੱਦਦਾ।
ਅੱਜ ਮਾਮੇ ਦਾ ਜਨਮ ਦਿਨ ਹੈ, ਹੈਪੀ ਬਰਥਡੇ ਥੋੜਾ ਸਾ ਬੋਲ ਦੋ। ਉਹ ਉੱਠ ਕੇ ਬੋਲੂ। ਨਹੀਂ ਉਹ ਯਾਰ ਜਾਨਵਰ ਹੀ ਨਹੀਂ ਪਸੰਦ ਕਰਨ ਡਏ ਉਹਨੂੰ।
ਮੈਂ ਕਰਦੀ ਆ ਨਾ, ਮੇਰਾ ਭਰਾ ਆ। ਕਾਹਤੇ ਮਗਰ ਮਗਰ ਸਾਨੂੰ ਤੋਰੀ ਜਾਂਦਾ? ਜੇ ਕੱਟਣਾ ਤਾਂ ਕੱਟ ਲਾ, ਨਹੀਂ ਮੈਂ ਕੰਮ ਕਰਾਂ।
ਚਲੋ ਆ ਜਾਓ ਬੱਚੇ, ਆ ਜਾਓ, ਚਲੋ ਆ ਜਾਓ ਬੱਚੇ ਜੀ, ਆ ਜਾਓ, ਚਲੋ ਆ ਜਾਓ ਬੱਚੇ ਜੀ, ਆ ਜਾਓ।
ਲੈ ਜੇ ਨਾ ਹੁਣ ਰੇੜੇ ਤੇ ਫੇਰ ਰੱਖਿਆ।
ਨਹੀਂ ਨਹੀਂ ਨਹੀਂ, ਮੈਂ ਰੱਖ ਰਿਹਾ। ਚਲੋ ਆ ਜਾਓ।
ਚੱਲ ਜਾ ਤਾਂ ਫੇਰ ਹੋਰ ਕਿਤੇ।
ਉਹ ਨਹੀਂ, ਇੱਧਰ ਸ਼ੁਭ ਹੱਥਾਂ ਨਾਲ ਨਹੀਂ, ਇੱਥੇ ਸ਼ੁਭ ਹੱਥਾਂ ਨਾਲ।
ਆਓ ਮੇਜ਼ ਤੇ ਕੱਟ, ਮੇਜ਼ ਤੇ। ਮੈਂ ਨਹੀਂ ਕੱਟਦੀ, ਮੈਂ ਤਾਂ ਕਦੀ ਵੀ ਨਾ ਕੱਟਾਂ। ਕਿੱਥੇ ਮੇਰੇ ਭਰਾ ਦਾ ਜਲੂਸ ਕਰਦਾ।
ਆ ਫੜ ਕੈਂਚੀ, ਫੜ, ਕੱਢ ਕੈਂਚੀ, ਕੱਢ ਕੈਂਚੀ।
ਉਹ
ਹੈਪੀ ਬਰਥਡੇ ਜੂਨੀਅਰ। ਚੱਲ ਕਿਹਦਾ ਕਹਦਾ ਮਰ ਗਿਆ ਜਿੱਦਾਂ ਦੇ ਕੀਰ ਨੇ ਪਾਉਣ ਲੱਗੀ ਆ।
ਜਨਮ ਦਿਨ ਆ, ਖੁਸ਼ੀ ਦਾ ਦਿਨ ਆ।
ਹੈ ਤੂੰ ਤਾਂ ਹੈ ਕਹਿੰਦੀ ਜਿੱਦਾਂ ਉਹਦੀ ਛਾਤੀ ਤੇ ਰੱਖ ਕੇ ਕੇਕ ਕੱਟਣਾ ਹੁੰਦਾ ਹੈ।
ਮੈਨੂੰ ਨਾ ਬੁਲਾਓ, ਮੈਨੂੰ ਨਾ ਬੁਲਾਵੋ, ਨਹੀਂ ਨਾ ਨਾ, ਮੈਂ ਉੱਥੇ ਮੇਜ਼ ਤੇ ਰੱਖੂ ਤਾਂ ਕੱਟੂ।
ਇਹ ਹੁਣ ਫੜ, ਨਹੀਂ ਫੜ। ਉਹ ਕਹਿੰਦੇ ਨੇ ਫ੍ਰੈਗਨੈਂਸੀ ਆਉਣ ਲੱਗੀ,
ਮਾਸਕ ਵਿੱਚ ਵੜ ਜਾਣਾ ਸਾਜਨ, ਮੈਂ ਤੈਨੂੰ ਦੱਸ ਦਿੱਤਾ।
ਜਿੰਨੀ ਉਹਦੇ ਤੋਂ ਫ੍ਰੈਗਨੈਂਸੀਆਂ ਛੱਡਦਾ ਕਦੀ ਉਹਨੂੰ ਤਾਂ ਕਿਸੇ ਨੇ ਕਿਹਾ ਨਹੀਂ ਹਨਾ।
ਮੈਂ ਤੈਨੂੰ ਸੌਂ ਲੱਗੇ ਮੇਰੇ ਮਨੋਂ ਲੱਥ ਜਾਣਾ ਤੂੰ।
ਜਿੰਨਾ ਦਾ ਚਲਾ ਇੱਥੇ ਕੱਟਣਾ। ਕੌਣ
ਉਹ ਅੱਗੇ ਵੀਹ ਵਾਰੀ ਲੱਦਿਆ, ਵੀਹ ਵਾਰੀ ਚੜਿਆ, ਇੱਕ ਵਾਰੀ ਫੇਰ ਲੱਤ ਚੂ ਫੇਰ ਕੀ ਹੋਇਆ?
ਮੈਂ ਤਾਂ ਚੜਿਆ ਕਿੱਧਰ ਸੀ?
ਮੈਂ ਨਹੀਂ, ਮੇਰੇ ਮਨੋਂ ਲੱਥ ਜਾਣਾ। ਉੱਥੇ ਲੈ ਕੇ ਚੱਲ ਕੇਕ,
ਨਹੀਂ, ਮੈਂ ਮੈਂ ਇੱਥੇ ਹੀ ਕੱਟੂ, ਇੱਥੇ ਹੀ।
ਹੋ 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 ਦਾਤ, ਹੋ ਦਾਤ।
ਓਏ ਉਹ ਦਾਤ, ਉਹ ਦਾਤ, ਅੱਜ ਤੂੰ ਦਾਤ ਮਾਰੋਗੀ?
ਉੱਥੇ ਚੱਲ, ਉੱਥੇ ਲੈ ਕੇ ਚੱਲ, ਉੱਥੇ ਚੱਲ।
ਇੱਕ ਇੱਕ ਆਪਣੇ ਭਰਾ ਦੀ ਖਾਤਰ ਆਪਣੇ ਪੁੱਤ ਤੇ ਦਾਤ ਚੱਕਿਆ।
ਲੱਗਦਾ ਨੇ ਇਮੋਸ਼ਨਲ ਕਰਨ ਦੀ ਬਹੁਤ ਆਦਤ ਆ।
ਆ ਚੱਕੋ, ਅਸੀਂ ਚੱਲੇ।
ਜਾਓ ਲਿਓ।
ਆ ਲਓ ਤੁਹਾਡੀ ਕਰਦ ਤੇ ਆਓ ਪਿਆ ਤੁਹਾਡਾ ਕੇਕ, ਕੱਟੋ ਚਾਹੇ ਨਾ ਕੱਟੋ। ਹੁਣ ਲਖਵੀਰ ਹੀ ਆ ਕੇ ਕੱਟੂ।
ਮੈਂ ਤਾਂ
ਮੈਂ ਗੋਹਾ ਮਾਰਨਾ, ਮੈਂ ਮਾਨ।
ਓਏ ਓਏ ਓਏ, ਗੱਲ ਬੁਲਾਉਣਾ ਨਹੀਂ ਕਰ।
ਓਏ ਓਏ,
ਹੁਣ ਦੱਸ,
ਸੌ ਝੰਡੇ ਬਾਬੇ ਦੀ ਖਾ ਲੈਣੀ ਮੈਂ, ਤੈਨੂੰ ਕਦੀ ਨਹੀਂ ਬੁਲਾਉਣਾ।
ਤੈਨੂੰ ਤੇਰਾ ਭਰਾ ਜ਼ਰੂਰੀ ਕਿ ਤੇਰਾ ਪੁੱਤ ਜ਼ਰੂਰੀ?
ਫੇਰ ਕੀ ਕਰਨਾ ਇਹ?
ਨਹੀਂ, ਮੈਨੂੰ ਉਹ ਹੱਲੇ ਵੀ ਕਹਿੰਦੇ ਨਹੀਂ ਮੈਨੂੰ ਮੇਰਾ ਪੁੱਤ ਜ਼ਰੂਰੀ, ਹੱਲੇ ਵੀ ਭਰਾ, ਹੱਲੇ ਵੀ ਭਰਾ।
ਪੁੱਤ ਤਾਂ ਜ਼ਰੂਰੀ ਆ, ਪੁੱਤ ਵੀ ਜ਼ਰੂਰੀ ਆ, ਭਰਾ ਵੀ ਜ਼ਰੂਰੀ ਆ।
ਉਹ ਤੇੜ ਆ ਗਈ ਕੇਕ ਤੇ।
ਤੇ ਉਹ ਤੇ ਹੈਗੀ ਫੇਸ ਤੇ ਥੋੜੀ ਜਿਹੀ ਪਈ ਆ
ਚਲ ਉੱਥੇ ਰੱਖ ਕੇ ਕੱਟ ਲਈਏ ਗੋਪੀ।
ਅੱਛਾ ਫੇਰ
ਨਾ ਗੋਹਾ ਨਾ ਗੋਪੀ, ਖਾਣ ਵਾਲੀ ਚੀਜ਼ ਉਹ ਦੇਖ, ਏਦਾਂ ਨਾ ਕਰ ਪਲੀਜ਼, ਮਿਹਨਤ ਦੀ ਗੱਲ।
ਉਹ ਕਿਹੜਾ ਪਾਗਲ ਆ, ਨਹੀਂ ਕਰਦਾ।
ਨਹੀਂ ਨਹੀਂ, ਰੱਖ ਹੱਥ ਧੋ ਕੇ ਆ ਹੁਣ ਸਾਬਣ ਨਾਲ ਜਾ।
ਉਹਦਾ ਉਦਾਂ ਕਿਸੇ ਆਦਤ ਆ।
ਕੇਕ ਉੱਥੇ ਹੀ ਕੇਕ ਕੱਟ ਹੋਣਾ। ਜੇ ਉੱਥੇ ਕੇਕ ਕੱਟ ਹੋਇਆ ਫਿਰ ਤੈਨੂੰ ਪਤਾ ਮੈਂ ਖਲਾਰੇ ਪਾ ਦੇਣੇ ਆ।
ਹੂੰ
ਕੇਕ ਉੱਥੇ ਹੀ ਕੱਟ ਹੋਊਗਾ, ਉੱਥੇ ਤੇ ਉੱਥੇ ਕੱਟ ਹੋਊਗਾ, ਨਹੀਂ ਤਾਂ ਲੱਭੇ ਦੀ ਹਿੱਕ ਤੇ ਕੇਕ ਕੱਟਣਾ ਮੈਂ।
ਲੱਭੇ ਲੁੱਬੇ ਛੱਡ ਤੂੰ, ਜਨਮ ਦਿਨ ਮੇਰੇ ਭਰਾ ਦਾ ਆ।
ਉਹ ਦੁਸ਼ਮਣ ਹੈ।
ਹਾਂ
ਚਲੋ, ਸਾਸ ਵੀ ਕਹੀ ਬਹੂ ਥੀ, ਕਰਨ ਅਰਜਨ ਆਏਂਗੇ। ਇੱਕ ਭਰਾ ਹੋਰ ਆਇਆ, ਕਿਹੜਾ ਉਹ?
ਹੈਗਾ ਹੈਗਾ ਮੇਰਾ ਭਰਾ।
ਮਾਈ ਗੋਡ, ਉਹ ਆਏਂਗੇ।
ਮੇਰਾ ਭਰਾ ਤਾਂ ਉਦਣ ਵੀ ਆਇਆ ਸੀ, ਮੇਰਾ ਭਰਾ ਉਦਣ।
ਉਹ ਕਹਾਂ ਸੇ ਆਇਆ? ਨਾਲੇ ਕਹਿੰਦੇ ਇਕੱਲਾ ਇਕੱਲਾ ਸੁੱਖੀ ਸਾਂਦੀ। ਐ ਸੱਚ, ਹੋਰ ਦੱਸਾਂ।
ਓਏ ਮੈਂ ਕਦੀ ਜ਼ਿੰਦਗੀ 'ਚ ਨਹੀਂ ਬੁਲਾਣਾ।
ਆ ਹੋ
ਸਹੁੰ ਖਾ ਲੈਣੀ ਬਾਬੇ ਦੀ, ਮੈਂ ਏਦਾਂ ਦੀ ਵੱਡੀ ਤੇਰੇ ਸਿਰ ਦੀ ਵੀ ਖਾ ਲੈਣੀ ਮੈਂ।
ਇਦਾਂ ਨਹੀਂ ਵੱਡੀ।
ਸਹੁੰ ਲੱਗੇ ਮੈਨੂੰ ਗੋਪੀ, ਕਿਤੇ ਮੈਨੂੰ ਕਿਤੇ ਖੋਹ ਨਾ ਲਈ ਮਾਂ ਆਪਣੀ। ਜੇ ਕੋਈ ਵਾਧੂ ਖਾਟੂ ਮੇਰੇ ਨਾਲ ਬੋਲਿਆ, ਤੈਨੂੰ ਮੈਂ ਦੱਸ ਦਿੱਤਾ। ਮਾਂ ਚੱਕੋ ਕੇਕ ਖਾਟੂਆਂ ਨੂੰ ਖਾਵੇ, ਮਜ਼ਾਕ ਦਾ ਰਾਹ ਰਾਹ ਦਾ।
ਮੈਂ ਨਹੀਂ, ਮੈਂ
ਹਾਂ ਆ ਮਜ਼ਾਕ ਥੋੜੀ ਹੈ ਜਿਹੜੇ ਤੂੰ ਕੰਮ ਕਰਨ ਲੱਗਾ ਸੀ।
ਮੈਂ ਨਹੀਂ ਆਣਾ ਦੇਣ ਵਾਲਾ।
ਮਰਿਆ ਦੇ ਸਿਵੇ ਪੱਟਣ ਡਿਆ ਤੂੰ।
ਨਹੀਂ ਨਹੀਂ, ਸੌਂ ਲੱਗੇ ਤੇਰੀ।
ਉਹ ਕਹਿੰਦੇ ਮਾਮੇ ਦੀ ਮਿਲਣੀ ਕਰਾਉਣੀ ਕਹਿੰਦੇ।
ਉਹ ਮਾਮੇ ਦੀ ਮੈਂ
ਮੈਂ ਮਾਮਾ ਸੱਦ ਲਿਆ ਸੀ, ਇਹ ਤਾਂ ਰੁੱਸ ਗਿਆ ਸੀ।
ਪਤਾ ਕੀ ਹੋਇਆ, ਇਹ
ਮੈਨੂੰ ਸਵੇਰ ਨੂੰ ਕਹਿੰਦਾ ਮੈਂ ਨਹੀਂ ਆਉਣਾ, ਮੈਂ ਕਿਹਾ ਨਾ ਆਈ। ਤੇਰਾ ਭਰਾ ਖੜਾ ਸੀ ਉੱਥੇ ਆ ਕੇ।
ਇਹਨਾਂ ਨੇ ਇਦਾਂ ਜਿੱਦਾਂ ਮਤਲਬ ਆਪਾਂ ਸਪੇਅਰ ਪਾਰਟ ਕੱਢ ਲਈਦਾ ਆ, ਇਦਾਂ ਹੀ ਨਹੀਂ ਮਾਮਾ ਵੀ ਕੱਢ
ਕਿਰਾਏ ਤੇ।
ਐਵੇਂ ਕਰਾਇਆ ਤੇ ਮੇਰਾ ਮੂੰਹ ਬੋਲਾ ਭਰਾ ਬਣਿਆ ਆ ਇੱਕ।
ਲਏ। ਭਰਾ ਆ
ਹਾਂ, ਜਨਮ ਦਿਨ ਵੀ ਉਹਦਾ ਹੀ ਮਨਾਉਣ ਲੱਗੀ ਮੈਂ ਆਪਣੇ ਭਰਾ ਦਾ।
ਠੀਕ ਆ।
ਸਾਲਾ ਤਿੰਨ ਸੌ ਰੁਪਈਆ ਹੀ ਸਾਢੇ ਤਿੰਨ ਸੌ ਖਰਚ ਦਿੱਤਾ ਖਰਿਆ ਤੇਰੇ ਸਗੇ ਭਰਾ ਦਾ ਜਨਮ ਦਿਨ।
ਸਕਾ ਹੀ ਆ, ਉਹ ਵੀ ਸਕਾ ਹੀ ਆ।
ਅੱਜ ਮਾਰਤਾ ਜੀ ਦਾ ਜੀ ਤੇ ਭਰਾ ਮਾਰਤਾ।
ਮੈਂ ਕਾਹਨੂੰ ਮਾਰਾ, ਰਾਜੀ ਰਵੇ ਵਿਚਾਰਾ।
ਆਇਆ ਮੈਂ ਹੱਥ ਧੋ ਕੇ ਗੱਲ ਕਰਨੀ ਆ।
ਕਰ ਲਾ, ਆ ਜਾ।
ਇਹ ਬਹਿ ਕੇ ਹੁਣੀ ਪੰਚਾਇਤ।
ਚੱਲ ਆ ਜਾ, ਆ ਜਾ, ਆ ਜਾ।
ਚਲੋ ਕੱਟ ਲਓ ਹੁਣ ਕੇਕ। ਚਲੋ ਕੱਟ ਲਓ।
ਅਗੋਂ ਅਗੋਂ
ਸਜਾਵਟ ਨਹੀਂ ਵਧੀਆ ਕੀਤੀ।
ਸਜਾਵਟ ਖਲਾਰਤੀ ਜਿੱਦਾਂ ਦੇ।
ਉਹ ਆਪ ਸੋਹਣਾ ਸੁਨੱਖਾ, ਜਿੱਦਾਂ ਦੀ ਸ਼ਕਲ ਹੈ ਉਦਾਂ ਦਾ ਬਣਾ।
ਆਹਾ
ਇਹਨੇ ਦਾ ਦੇ ਲਾ, ਉਹ ਥੋੜਾ ਜਿਹਾ ਰੰਗ ਕਾਲਾ, ਕਾਲੇ ਰੰਗ ਦਾ ਸਾਲ ਥੋੜਾ ਜਿਹਾ ਲੈ ਕੇ ਕੇ ਆ ਮੱਛਰ ਆ, ਉਹਦੇ ਮੂੰਹ 'ਚ ਪਾਣਾ।
ਹਾਂ, ਕੀ ਕਰਨ ਲੱਗਾ? ਮੱਛਰ ਤੂੰ ਹੀ ਪਾਉਣਾ ਜਿੱਥੇ ਉੱਥੇ ਰੱਖਦਾ ਢੇਰ ਤੇ ਲਿਜਾ ਕੇ।
ਚੱਲ ਆ ਜਾ।
ਹੁਣ ਯਾਰ ਖਾਣਾ
ਚੱਲ, ਹੈਪੀ ਬਰਥਡੇ ਟੂ you.
ਲੈ ਐਦਾਂ ਬਰਥਡੇ ਕਿੱਦਾਂ, ਹਲੇ ਕੱਟਿਆ ਵੀ ਹੈ ਨਹੀਂ। ਤੇ ਆ ਇੱਧਰ ਆਓ, ਇੱਧਰ ਆਓ ਬੇਟਾ, ਹੱਥ ਪਕੜੋ, ਇਧਰ ਸੇ ਪਕੜੋ।
ਮਾੜੀ ਜਿਹੀ ਕੋ ਉਹਦੇ ਲਈ ਕੋ ਗਾਗੂ ਦੇ ਉਹ ਜੱਗਾ ਜੰਮੇ।
ਜੁਗ ਜੁਗ ਜੀਵੇ ਮੇਰਾ ਵੀਰਾ, ਲੱਖੀਆਂ ਟਾਲੀਆਂ ਉਮਰਾਂ ਹੋਵੇ ਮੇਰੇ ਵੀਰੇ ਦੀਆਂ।
ਤੇ ਜਿਨ੍ਹਾਂ ਨਾਲ ਉਹਨੇ ਮਾੜੀ ਕੀਤੀ ਆ, ਉਹਨਾਂ ਦਾ ਪੁੱਛ ਕੇ ਦੇਖਤਾ, ਉਹ ਕਹਿੰਦੇ ਇਦਾਂ ਦੀ ਜੈਂਟਸ ਜੰਮਣੀ ਨਹੀਂ ਸੀ ਚਾਹੀਦੀ, ਜੰਮ ਕਿੱਦਾਂ ਗਈ ਖਹਿਰਿਆਂ 'ਚ।
ਥੱਪੜ ਮਾਰੂ।
ਚੱਲ
ਹੈਪੀ ਬਰਥਡੇ।
ਚੱਲ ਆ, ਹਲੇ ਗੁੱਡੀ ਨੂੰ ਵੀ ਦੱਸਣਾ ਆ, ਉਹਦੇ ਲਈ ਵੀ ਕੇਕ ਲੈ ਜਾਣਾ ਮਗਰ।
ਉਹਨੂੰ ਫੋਨ ਕਰ।
ਆ ਕੌਣ ਮੱਖੀ ਆ ਗਈ? ਮਾਮੇ ਦੇ ਮੂੰਹ ਤੇ ਮੱਖੀ ਬਹਿ ਚੱਲੀ ਸੀ।
Happy birthday,
ਹੋ ਕੱਟ ਦੇ ਹੁਣ, ਤੇੜਾਂ ਆ ਗਈਆਂ ਅੱਗੇ।
ਉਹ ਮਾਮੇ ਦੇ
happy birthday to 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 Juju,
ਕੀ ਨਾਮ ਉਹਦਾ
happy birthday to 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 Juju.
ਹੈ? ਪਿਆਰ ਨਾਲ ਚੁ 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 ਚੁ। ਓ ਲਾ ਓਏ ਲਾ ਓ ਕੇਕ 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 ਕੇਕ
ਆ ਸਾਲਾ ਇਤਿਹਾਸ ਗਵਾ। ਓ ਹਾ, ਇਹ ਕੀ ਇਹਦੇ ਚ?
ਓਏ, ਆ ਕੀ ਨਿਕਲਿਆ ਵਿੱਚੋਂ?
ਹੈਪੀ ਬਰਥਡੇ ਮਾਮਾ,
ਕੋਈ
ਉਹ
ਹੈਪੀ ਬਰਥਡੇ।
ਲਾਟਰੀ ਨਿਕਲੀ, ਲਾਟਰੀ ਨਿਕਲੀ ਇਹਦੇ
ਨਹੀਂ
ਆ
ਚ।
ਮੇਰੇ ਭਰਾ ਨੂੰ
ਦੇਖ, ਲਿਆਓ ਕੇਕ ਖਾਈਏ।
ਨਹੀਂ, ਆ ਤਾਂ ਵਧੀਆ।